ਹੈਲੋ ਤਾਂ ਕਰਦੇ ਸੀ।
ਕਿੱਦਾਂ ਜੀ ਸਾਰੇ? ਸਾਡੀ ਲਾਈਵ ਦੇ ਵਿੱਚ ਕੋਈ ਮਿਸਟੇਕ ਆ ਗਈ ਸੀ, ਉਹ ਕੱਟ ਹੋ ਗਿਆ ਕੰਮ। ਚਲੋ ਕੋਈ ਗੱਲ ਨਹੀਂ, ਹੋ ਜਾਂਦਾ।
ਹੁਣ ਆਉਣਗੇ।
ਹਾਂਜੀ ਗੁਰੀ ਸਿੱਧੂ ਜੀ।
ਕਹਿੰਦੇ ਮੈਨੂੰ ਮਾੜਾ ਜਿਹਾ, ਮੈਂ ਹੁਣ ਮੈਸੇਜ ਕਰਤਾ ਤੇ ਵਾਹਿਗੁਰੂ ਵਾਹਿਗੁਰੂ ਲਿਖ ਕੇ ਭੇਜ ਦੀ।
ਹਾਂਜੀ ਹਾਂਜੀ, ਲਾਈਵ ਹੋ ਗਈ ਸੀ, ਕਲੋਜ਼ਡ ਹੋ ਗਈ ਸੀ। ਪਤਾ ਨਹੀਂ ਕੀ ਗੱਲ ਹੋਈ, ਉਂਗਲੀ ਵੱਜ ਗਈ ਕਿਤੇ। ਤੁਸੀਂ ਕਹਿੰਦੇ ਸੀ ਬਲੂ, ਉਹ ਸਾਨੂੰ ਅਸਲ 'ਚ ਪਤਾ ਨਹੀਂ ਹੈਗਾ ਇਹਦੇ ਬਾਰੇ, ਉਹੀ ਕਰਨ ਲੱਗੇ ਸੀਗੇ।
ਇਹ ਨਹੀਂ, ਹੋਰ ਭਰਾ ਸੀਗੇ ਜਿਹੜੇ ਉਹ ਦੂਸਰੇ।
ਇਹੀ ਸੀ।
ਨਹੀਂ ਨਹੀਂ, ਇਹ ਨਹੀਂ ਤੇ ਹੋਰ ਉਹ ਤੇ ਕਿਹੜੇ ਮਨਦੀਪ ਸੀਗੇ, ਕਿਹੜੇ ਤੇ ਜਿਹਨਾਂ ਦਾ ਚੈਨਲ ਸੀਗਾ।
ਹਾਂ, ਸੰਦੀਪ ਕਹਿੰਦਾ ਸੀ।
ਹੂੰ।
ਹੋਰ ਸੁਣਾਓ ਜੀ ਨਵੀਤਾ ਜੀ, ਕੌਣ ਕੌਣ ਆ ਜੀ ਲਾਈਵ 'ਚ ਆ ਗਏ? ਸਾਡੀ ਲਾਈਵ ਡਿਸਕਨੈਕਟ ਹੋ ਗਈ ਸੀ।
ਦੁਬਾਰਾ ਮੈਸੇਜ ਕਰਕੇ ਦੱਸ ਦਿਓ ਪਲੀਜ਼ ਸਾਨੂੰ।
ਕੌਣ ਕੌਣ ਜੁੜ ਗਿਆ ਜੀ ਦੁਬਾਰਾ?
ਕਿਹੜੇ ਕਿਹੜੇ ਪਹਿਲਾਂ ਵਾਲੇ ਦੁਬਾਰਾ ਜੁੜੇ ਆ ਹੁਣ।
ਕੌਣ ਕੌਣ ਦੁਬਾਰਾ ਜੁੜ ਗਿਆ ਜੀ ਦੱਸੋ? ਕੋਈ ਨੈਟਵਰਕ ਦੀ ਪ੍ਰੋਬਲਮ ਆ ਗਈ ਸੀ, ਉਹਦੇ ਕਰਕੇ ਲਾਈਵ ਕੱਟ ਹੋ ਗਈ ਸੀ। ਆ ਗਏ ਬਹਾਦਰ ਸਿੰਘ ਆ ਗਏ, ਲਾਈਕ ਡਨ, thank you ਜੀ। ਵੀਰੇ ਨੈਟਵਰਕ ਦੀ ਪ੍ਰੋਬਲਮ ਆ ਗਈ ਸੀ ਬਹਾਦਰ ਵੀਰੇ, ਇਸ ਕਰਕੇ ਉਹ ਕੱਟ ਹੋ ਗਿਆ ਸੀ। ਉਦਮ ਆ ਗਿਆ, ਮੈਂ ਕਿਹਾ ਕਿਤੇ ਬੰਦ ਕੀ ਬੰਦ ਹੀ ਕਰਤਾ। ਨਹੀਂ ਨਹੀਂ, ਬੰਦ ਨਹੀਂ ਕੀਤਾ ਉਦਮ, ਕੋਈ ਨੈਟਵਰਕ ਦੀ ਪ੍ਰੋਬਲਮ ਆ ਗਈ ਸੀ। ਹੋਰ ਕੌਣ ਕੌਣ ਆ ਗਿਆ ਜੀ ਦੁਬਾਰਾ? ਸਰਬਜੀਤ ਵੀਰਾ ਕਿੱਧਰ ਗਿਆ? ਹਾਂਜੀ ਹਾਂਜੀ।
ਹਾਂਜੀ ਗੁਰੀ ਜੀ, ਕਿੱਥੋਂ ਆਪਾਂ? Give it to blue again.
ਕਿਹੜੇ?
ਇਹ ਵੀਰੇ ਯਾਰ ਕਿਵੇਂ ਦੇ ਹੁੰਨੇ, ਸਾਨੂੰ ਨਹੀਂ ਪਤਾ ਯਾਰ ਇਹਦੇ ਬਾਰੇ, ਮਾੜਾ ਜਿਹਾ ਚਾਨਣਾ ਪਾਓ, ਦੱਸੋ।
ਦੋ ਮਿੰਟ। ਉਹ ਸੈਟਿੰਗ ਦੇ ਵਿੱਚ ਜਾ ਕੇ।
ਕੀ ਕਰਨਾ ਹੁੰਦਾ ਇਹਦੇ ਵਾਸਤੇ?
ਅਸੀਂ ਨਵੇਂ ਨਵੇਂ ਬੰਦੇ ਆ ਬਈ, ਅੱਜ ਸਾਨੂੰ ਨਹੀਂ ਪਤਾ ਇੰਨਾ। ਸਾਡੀ ਤਾਂ ਲਾਈਵ ਵੀ ਬੰਦ ਹੋ ਗਈ ਸੀ ਇਹੀ ਚੱਕਰਾਂ 'ਚ, ਨੈਟਵਰਕ ਥੋੜਾ ਜਿਹਾ ਉੱਦਾਂ ਹੋ ਗਿਆ, ਕੁਛ ਕੁਛ ਗਲਤ ਪਤਾ ਨਹੀਂ ਦੱਬ ਹੋ ਗਿਆ, ਪਤਾ ਨਹੀਂ ਕੀ ਹੋਇਆ ਸਾਡੇ ਤੋਂ। ਹੌਲੀ ਇੰਨਾ ਨਾ ਹਿਲਾਓ।
ਦੱਸੋ ਵੀਰ ਗੁਰੀ।
ਹੌਲੀ ਹੌਲੀ ਸਾਨੂੰ ਸਟੈਪ ਬਾਏ ਸਟੈਪ ਦੱਸ ਦਿਓ। ਪਹਿਲਾਂ ਤਾਂ ਇਹ ਇਹਨੂੰ ਉਹ ਕਰੋ।
ਉਹ ਰੁਕ ਜਾ।
ਓਹੋ, ਉਹ ਇੰਗਲਿਸ਼ 'ਚ ਹੋ ਗਿਆ, ਹੁਣ ਤੁਸੀਂ ਪੰਜਾਬੀ 'ਚ ਲਿਖੋ।
To give blue, click on my I D
ਹਾਂ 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 ਤੁਸੀਂ ਦੁਬਾਰੋਂ ਦੁਬਾਰੋਂ ਕਰੋ, ਸਾਨੂੰ ਨਾ ਇੰਗਲਿਸ਼ 'ਚ ਲਿਖ ਹੋ ਗਿਆ ਇਹ setting 'ਚੋਂ।
on add as moderator, okay.
ਇਹ ਇਹਨਾਂ ਦੇ ਇਹਨਾਂ ਦੀ ਆਈਡੀ ਤੇ, ਇਹਨਾਂ ਦੀ ਆਈਡੀ ਤੋਂ।
ਉਹੀ ਇਹਨਾਂ ਦੀ ਉਹ ਆਈਡੀ ਹੈ ਇਹ।
ਆਹ ਦੇਖੋ, ਉੱਪਰ ਇਹਨਾਂ ਦੀ ਆਈਡੀ ਚੱਲਦੀ ਨਾ।
ਹਾਂ ਵੀਰੇ, ਤੁਹਾਡੀ ਆਈਡੀ ਬਲੂ ਦੇਣ ਲਈ ਮੇਰਾ ਆਈਡੀ ਤੇ ਕਲਿੱਕ ਕਰੋ।
ਹਾਈ। ਆਹ ਦੇਖੋ। ਦੋ ਮਿੰਟ, ਮੈਂ ਹੋ ਨਾ ਹੱਥ ਨਾ ਲਾ ਦਿਓ ਹੋਰ।
ਰੁਕ ਜਾ।
ਆਹ ਆਈਡੀ ਤੇ ਛੱਡਿਓ, ਕਹਿੰਦੇ ਆ।
ਐਡ ਬਲੂ ਦੇਣ ਲਈ ਮੇਰਾ ਰੁਕ, ਉਹੀ ਨਿਕਲਦਾ ਹੈ। ਇਹਦੇ ਵਿੱਚ ਵੀਰੇ ਆਪਸ਼ਨ ਆ ਗਏ, pin message, report, remove, add as moderator.
channel activate, Channel activate ਕਰਨਾ ਚਾਹੀਦਾ ਹਨਾ, ਦੇਖੋ।
ਨਹੀਂ, ਰੁਕ ਜਾ। ਐਡ ਐਸ ਮੋਡਰੇਟਰ ਔਰ
ਹਾਈਡ ਕਰਨਾ ਵੀ ਇਹਨਾਂ ਦੇ ਨਹੀਂ ਦਿਖਣੇ ਚਾਹੀਦੇ, ਉਹ ਇਹਦਾ ਹਾਈਡ ਆ।
ਕੀ ਕਰਨਾ ਪਊਗਾ ਵੀਰੇ ਇਹ 'ਚ?
ਇਹਨਾਂ ਦੇ ਵਿੱਚੋਂ ਹੀ ਕਰਨਾ।
ਦੂਜੇ ਨੰਬਰ ਤੇ ਕਲਿੱਕ ਕਰੋ। Okay okay.
ਹਾਂ ਹਾਂ ਹਾਂ, ਨੋ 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 ਨੋ।
ਦੂਜੇ ਨੰਬਰ ਤੇ ਕਿਹਾ ਹੈ।
ਨਹੀਂ ਨਹੀਂ, ਇਹ ਤਾਂ ਉਹ ਨਹੀਂ।
ਰਿਪੋਰਟ ਲਿਖਿਆ ਹੈ ਜਿੱਥੇ ਵੀਰੇ, ਜਾਂ ਪਿੰਨ ਮੈਸੇਜ ਲਿਖਿਆ ਹੈ ਜਿੱਥੇ, ਜਾਂ ਐਡ ਐਡ ਐਸ।
ਤੁਸੀਂ ਲਿਖ ਕੇ ਦੱਸ ਦਿਓ ਵੀ ਕਿਹੜਾ ਆਪਸ਼ਨ ਆ ਉਹ, ਅਸੀਂ ਦਬਾ ਦੂੰਗੇ ਫਿਰ।
ਉਹ ਦੇਖ, ਐਡ ਐਸ ਮੋਡਰੇਟਰ ਤੇ ਕਲਿੱਕ ਕਰੋ। ਠੀਕ ਹੈ, ਠੀਕ ਹੈ ਜੀ, ਓਕੇ ਜੀ, ਓਕੇ। ਆਹ ਕਰਤਾ ਤੁਹਾਨੂੰ ਕਲਿੱਕ।
ਹਮ, ਨੀਚੇ।
ਮੈਨੇਜਮੈਂਟ ਮੋਡਰੇਟਰ। ਹੁਣ ਇਹਦੇ ਤੇ ਦੋ ਆਪਸ਼ਨਾਂ ਆ ਗਈਆਂ ਵੀਰੇ।
ਦੂਜੇ ਨੰਬਰ ਵਾਲੀ ਕਰਦੀ।
ਇੱਕ 'ਚ ਤਾਂ ਆ ਗਿਆ can manage blocked word change chat. ਉਹ ਪੜ੍ਹ ਕੇ ਲਿਖਿਆ ਸਟੈਂਡਰਡ ਮੋਡਰੇਟਰ।
ਆ ਦੇਖ।
ਠੀਕ ਹੈ ਵੀਰੇ, ਠੀਕ ਹੈ।
ਹਾਂ, ਉਹ ਇੱਕ ਭਰਾ ਨੂੰ ਅਸੀਂ ਬਲੂ ਦਿੱਤਾ ਸੀ ਨਾ ਹੁਣ। ਹਾਂਜੀ, ਹੁਣ ਮੈਸੇਜ ਕਰੋ, ਤੁਹਾਡੇ ਬਲੂ ਚ ਆਣਗੇ ਹੁਣ।
ਓਕੇ ਜੀ, ਓਕੇ।
ਤੇ ਇਹਨਾਂ ਦਾ ਮਤਲਬ ਵੀ ਪੁੱਛ ਲਓ ਵੀ ਬਲੂ ਦੇਣ ਦਾ ਮਤਲਬ ਕੀ ਹੁੰਦਾ, ਮੈਨੂੰ ਕਿੱਥੇ ਪਤਾ ਹੁਣ।
ਇਹ ਵੀਰੇ ਇਹਦਾ ਮਤਲਬ ਕੀ ਹੁੰਦਾ ਮੰਨ ਲਓ?
ਪਰ ਸਰਬਜੀਤ ਭਰਾ ਜੀ ਨੇ ਕੋਈ ਨਾ ਉਹ ਲਿਖਿਆ ਸੀ।
ਸਰਬਜੀਤ ਵੀਰ ਨੇ ਲਿਖਿਆ ਸੌਰੀ ਲਾਈਵ ਮਸਾਂ ਲੱਭਿਆ ਦੁਬਾਰਾ। ਅੱਛਾ ਅੱਛਾ, ਓਕੇ ਵੀਰੇ, ਠੀਕ ਹੈ, ਠੀਕ ਹੈ।
ਉਹ ਭਰਾ ਜੀ, ਉਹ ਨਾ ਇਹਨਾਂ ਨੇ ਬਲੂ ਵਗੈਰਾ ਦਾ ਕਿਹਾ ਸੀਗਾ, ਉਹ ਸਾਨੂੰ ਹਜੇ ਪਤਾ ਨਹੀਂ ਹੈਗਾ, ਨਵੇਂ ਹੈਗੇ ਅਸੀਂ, ਉਹਦੇ ਕਰਕੇ ਨਾ ਸਾਡੇ ਕੋਲੋਂ ਗਲਤ ਹੱਥ ਉੱਥ ਲੱਗ ਗਏ ਏਦਾਂ ਹੀ। ਹਜੇ ਪਤਾ ਨਹੀਂ ਨਾ ਇੰਨਾ।
ਗੁਰੀ ਵੀਰੇ, ਇਹਦਾ ਮਤਲਬ ਕੀ ਆ, ਦੱਸਿਓ ਜਰਾ। ਇੱਥੇ ਜਿਹੜੇ ਵੀਰ ਗਲਤ ਕਮੈਂਟ ਕਰਦਾ ਉਹਨੂੰ ਅਸੀਂ ਬਲੌਕ ਕਰ ਸਕਦੇ ਹਾਂ। ਓਕੇ ਜੀ, ਓਕੇ, ਠੀਕ ਹੈ ਜੀ, ਠੀਕ ਹੈ।
ਠੀਕ। ਹੁਣ ਨਾ ਕੁਛ ਕਰ ਦਿਓ।
ਚੁੱਪ। ਇਸ ਦਾ ਮਤਲਬ ਇਹ ਹੁੰਦਾ। ਓਕੇ ਜੀ, ਓਕੇ, ਠੀਕ ਹੈ ਜੀ, ਠੀਕ ਹੈ। ਹਮ।
ਮੇਰੀ ਗੱਲ ਸੁਣੋ।
ਹੋਰ ਸੁਣਾਓ ਜੀ ਨਵੀਂ ਤਾਜੀ? ਹੁਣ ਸਿੱਖ ਗਏ ਭਰਾ। ਹਾਂਜੀ ਹਾਂਜੀ
ਹਾਂਜੀ ਹਾਂਜੀ, ਠੀਕ ਆ ਜੀ।
ਠੀਕ ਹੈ ਜੀ, ਠੀਕ ਹੈ।
ਸਰਬਜੀਤ ਭਰਾ ਜੀ ਨੇ ਕੀ ਲਿਖਿਆ ਹੁਣ? ਦੂਰ ਤੋਂ ਮੈਨੂੰ ਦਿਖਦਾ ਨਹੀਂ ਹੈ।
ਇਹਨਾਂ ਨੇ ਲਿਖਿਆ ਬਾਕੀ ਬਾਈ ਵਧੀਆ ਕੀ ਬਾਤਾਂ ਕੱਲ ਪਾਵਾਂਗੇ।
ਠੀਕ ਹੈ ਵੀਰ ਜੀ, ਗੁੱਡ ਨਾਈਟ।
ਹੁਣ ਮੈਂ ਵੀ
ਹਾਂਜੀ, ਸਾਡਾ ਵੀ ਟਾਈਮ ਹੀ ਹੋ ਗਿਆ ਵੈਸੇ ਤਾਂ।
ਸਿੱਟ ਕੋ ਲਗਾ ਲਿਆ, ਸੌਰੀ। ਓਕੇ, ਠੀਕ ਹੈ, ਠੀਕ ਹੈ, ਕੋਈ ਨਹੀਂ, ਕੋਈ ਨਹੀਂ ਵੀਰੇ, ਲਾਉਣਾ ਚਾਹੀਦਾ।
ਕੀ? ਚੱਕੇ ਰਹੋ ਫੱਟੇ ਕੇ।
ਵਧੀਆ, ਚੱਕ ਦੋ ਫੱਟੇ, ਸਿੱਟਕ ਹੋਰ ਲਾ ਲਓ ਇੱਕ ਮੇਰੇ ਨਾਂ ਦਾ ਵੀ।
ਹੋਰ ਭਰਾ ਜੀ ਨੇ ਕਿਹੜੇ ਕਿਹੜੇ ਭਰਾ ਜੀ ਨੇ ਹੁਣ ਸੋਣਾ, ਕਿਹਨੇ ਕਿਹਨੇ ਨੇ ਗੁੱਡ ਨਾਈਟ ਕਰਨੀ ਆ?
ਬਾਕੀ ਸਾਡੇ ਲਾਈਵ ਵਾਲੇ ਵੀਰ ਪਤਾ ਨਹੀਂ ਕਿੱਧਰ ਗਏ। ਜਿਵੇਂ ਸਰਬਜੀਤ ਬਾਈ ਨੂੰ ਔਖੀ ਲੱਭੀ ਆ, ਉਹਨਾਂ ਨੂੰ ਵੀ ਸ਼ਾਇਦ ਨਾ ਲੱਭੀ ਹੋਵੇ ਹਲੇ ਲਾਈਵ।
ਹੂੰ, ਹੋ ਜਾਂਦਾ, ਚਲੋ ਕੋਈ ਨੀ।
ਕੋਈ ਗੱਲ ਨਹੀਂ। ਕਿਹੜੀ ਚੱਲਦੀ ਐ? M D S T O C ਕਿਹੜੀ? ਬਹਾਦਰ ਸਿੰਘ, ਗੁੱਡ ਨਾਈਟ ਜੀ, ਗੁੱਡ ਨਾਈਟ ਬਾਈ ਜੀ, ਗੁੱਡ ਨਾਈਟ, ਧੰਨਵਾਦ ਜੀ,
ਗੁੱਡ ਨਾਈਟ ਜੀ, ਗੁੱਡ ਨਾਈਟ ਸਰਬਜੀਤ ਭਰਾ ਜੀ। ਗੁੱਡ ਨਾਈਟ ਭਰਾ ਜੀ, ਗੁੱਡ ਨਾਈਟ, ਬਾਏ ਬਾਏ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਟਾਈਮ ਦੇਣ ਲਈ।
ਪਿੱਛੇ ਹੁਣ ਰਹਿ ਗਏ ਚਾਰ ਭਰਾ।
ਬਾਕੀ ਬਾਈ ਸੁਨਾਮ ਕਦੀ ਆਇਓ, ਮਿਲ ਕੇ ਜਾਇਓ। ਓਕੇ ਵੀਰੇ, ਓਕੇ, ਜ਼ਰੂਰ ਜਿੱਦਣ ਆਇਆ ਵੀਰੇ ਮਿਲ ਕੇ ਜਾਊਂਗਾ ਤੁਹਾਨੂੰ, ਜ਼ਰੂਰ ਆਊਂਗਾ ਵੀਰੇ।
ਰਾਜਸਥਾਨ ਵਾਲੇ ਵਿਚਾਰੇ ਖੋ ਗਏ, ਉਹਨਾਂ ਨੇ ਸਬਸਕ੍ਰਾਈਬ ਨਹੀਂ ਸੀ ਕੀਤਾ ਨਾ, ਹਜੇ ਕਰਨਾ ਸੀ ਉਹਨਾਂ ਨੇ।
ਹੂੰ ਹੂੰ ਚਲੋ ਕੋਈ ਗੱਲ ਨਹੀਂ।
ਨੈਕਸਟ ਵਾਰੀ ਆ ਜਾਣਗੇ ਕਦੀ ਫੇਰ। ਚਲੋ ਉਹਨਾਂ ਨੂੰ ਇਹ ਤਾਂ ਪਤਾ ਲੱਗ ਗਿਆ ਨਾ ਵੀ ਅੱਠ ਵਜੇ ਆਪਾਂ ਲਾਈਵ ਤੇ ਆਉਂਦੇ ਆ, ਫਿਰ ਜ਼ਰੂਰ ਸ਼ਾਇਦ।
ਹੂੰ
ਕਿੰਨੇ ਹੋ ਗਏ?
ਜ਼ਰੂਰ ਬਾਈ, ਜ਼ਰੂਰ ਆਉਂਗੇ। ਜਿੱਦਣ ਵੀ ਆਇਆ ਮੈਂ ਤੁਹਾਨੂੰ ਸਪੈਸ਼ਲ ਮਿਲ ਕੇ ਜਾਊਂਗਾ।
ਦੋ ਮਿੰਟ, ਮੈਂ ਆਪਣੇ ਨਾ ਮੈਸੇਜ ਪੂਰੇ ਕਰ ਲਾਂ ਇੱਧਰ ਵਾਲੇ। ਹੂੰ
ਵਾਹਿਗੁਰੂ ਜੀ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਖੁਸ਼ ਰੱਖੇ। ਓਕੇ ਜੀ, ਗੁੱਡ ਨਾਈਟ। ਗੁੱਡ ਨਾਈਟ ਵੀਰ, ਗੁੱਡ ਨਾਈਟ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ।
ਮੈਂ ਪੂਰੇ ਕਰ ਲਾਂ ਇੱਧਰ, ਕਾਊਂਟ ਹੁੰਦੀ ਨੇ।
ਹੋਰ ਕੌਣ ਕੌਣ ਪਹੁੰਚਿਆ ਜੀ ਸਾਡੀ ਲਾਈਵ 'ਚ? ਸਰਬਜੀਤ ਵੀਰ ਗੁੱਡ ਨਾਈਟ ਕਰ ਗਿਆ, ਬਹਾਦਰ ਸਿੰਘ ਕਰ ਗਿਆ, ਉਦਮਪ੍ਰੀਤ ਹੈਗਾ, ਗੁਰੀ ਸਿੱਧੂ।
ਉਦਮਪ੍ਰੀਤ ਜੀ, ਤੁਸੀਂ ਵੀਰ ਜੀ ਵਿਚਾਰੇ ਉਹਨਾਂ ਨੇ ਦੱਸਿਆ ਨਹੀਂ ਵੀ ਕੱਲ ਨਾ।
ਉਦਮ ਕੀ ਕਰਦਾ?
ਵੀਰ ਜੀ, ਵਾਹਿਗੁਰੂ ਵਾਹਿਗੁਰੂ ਲਿਖ ਕੇ ਭੇਜ ਦੋ, ਮੈਸੇਜ ਪੂਰੇ ਹੋ ਜਾਣਗੇ ਅਕਾਊਂਟ।
ਗੁਰੀ ਵੀਰ, ਆਪਣਾ ਕੀ ਕੰਮ ਕਾਰ ਆ?
ਕਿੰਨੇ ਹੋ ਗਏ ਹੋਣੇ? ਚਲੋ ਬਸ ਹੁਣ ਪੰਜ ਕੁ ਮਿੰਟ ਹੋਰ ਆ, ਪੂਰੇ ਦਸ ਵਜੇ ਕਰਦੇ ਆ ਬੰਦ ਅੱਜ।
ਚਲੋ।
ਖੇਤੀਬਾੜੀ।
ਖੇਤੀਬਾੜੀ, ਓਕੇ ਜੀ, ਓਕੇ, ਖੇਤੀਬਾੜੀ ਠੀਕ ਹੈ ਜੀ। ਉਹ ਸਰਬਜੀਤ ਵੀਰ ਵੀ ਖੇਤੀਬਾੜੀ ਵਾਲਾ ਹੀ ਆ, ਉਹ ਤਾਂ ਕਹਿੰਦਾ ਮੇਰਾ ਛਿੱਟ ਲਾਉਣ ਦਾ ਟਾਈਮ ਹੋ ਗਿਆ, ਮੈਂ ਚੱਲਿਆ।
ਦਸ ਵਜੇ ਬੱਚਿਆਂ ਨੇ ਪੈਣਾ ਵੀ ਆ, ਉਹਨਾਂ ਨੇ ਕੰਮ ਵਗੈਰਾ ਵੀ ਕਰਨਾ ਹੁੰਦਾ।
ਹੂੰ
ਹੂੰ ਕਿਸ ਚੀਜ਼ ਦੀ ਖੇਤੀ ਕਰਦੇ ਵੀਰ ਜੀ?
ਉੱਧਰ ਜ਼ਿਆਦਾ ਮੇਰੇ ਖਿਆਲ 'ਚ ਆਲੂ ਵਗੈਰਾ ਜ਼ਿਆਦਾ ਲੱਗਦੇ ਹਨਾ ਵੀਰ, ਤੁਹਾਡੇ ਏਰੀਏ 'ਚ?
ਨਹੀਂ, ਕਿਹੜੇ ਏਰੀਆ ਵੀਰ ਜੀ ਦਾ?
ਇਹਨਾਂ ਦਾ ਮੋਗਾ।
ਠੀਕ ਆ, ਮੋਗੇ ਤੋਂ ਆ ਵੀਰ ਜੀ।
ਆਲੂ ਜਾਂ ਗੰਨਾ ਜ਼ਿਆਦਾ ਲੱਗਦਾ ਉੱਧਰ।
ਵੀਰ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਹੋਰ ਕੌਣ ਕੌਣ ਨਵਾਂ ਜੁੜਿਆ ਜੀ?
ਕਹਿੰਦਾ ਸਮਾਣਾ।
ਮਾਨਸਾ ਜ਼ਿਲ੍ਹੇ ਆਪਣਾ, ਮੂਸੇਵਾਲਾ ਨਾਲ ਘਰ ਆਪਣਾ। ਓਕੇ ਜੀ, ਓਕੇ। ਅੱਛਾ, ਤੁਹਾਡਾ ਮਾਨਸਾ, ਠੀਕ ਆ, ਠੀਕ ਆ।
ਠੀਕ ਹੈ ਜੀ, ਠੀਕ ਆ।
ਓਕੇ ਜੀ, ਓਕੇ। ਮੂਸਾ ਪਿੰਡ।
ਭਰਾ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਪਲੀਜ਼।
ਉਦਮਪ੍ਰੀਤ ਨਾਲੇ ਹੈਂ? ਨਾਲੇ ਤੇ ਕਰੋ ਕੀ ਕੈਟ ਕਰਨਾ।
ਦੇਖਾਂਗੇ ਕੀ ਕਹਿੰਦੇ ਆ।
ਤੁਹਾਡਾ ਟਾਈਮ ਵਧੇਗਾ। ਅੱਛਾ,
ਧੰਨਵਾਦ। ਠੀਕ।
ਠੀਕ ਆ, ਠੀਕ ਆ ਵੀਰ।
ਸਬਸਕ੍ਰਾਈਬ ਕੀਤਾ ਭਰਾ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਠੀਕ ਹੈ ਜੀ, ਬਾਏ ਜੀ, ਬਾਏ।
ਬਾਏ ਜੀ, ਬਾਏ ਭਰਾ ਉਦਮ ਜੀ। ਤੇ ਠੀਕ ਹੈ ਜੀ, ਠੀਕ ਆ। ਕੀ ਕਹਿੰਦੇ ਭਰਾ ਜੀ? ਨਾਲੇ ਦੇਖਿਆ ਕਰੋ, ਕੀ ਦੇਖਿਆ ਕਰੋ। ਡੇਢ ਸੌ ਟਾਈਮਿੰਗ ਕਮੈਂਟ ਆ ਦੇਖ, ਮੈਂ ਤਾਂ ਹੀ ਪੂਰੇ ਕਰਦੀ ਹੁੰਦੀ ਆ। ਦੇਖ, ਵਾਚ ਟਾਈਮ ਹੈਗਾ ਸਾਰਿਆਂ ਦਾ ਡੇਢ ਡੇਢ ਸੌ ਆ ਗਿਆ।
ਠੀਕ ਹੈ ਵੀਰੇ, ਠੀਕ ਆ।
ਜਿਹੜਾ ਡੇਢ ਸੌ ਹੋ ਜਾਂਦਾ ਨਾ, ਉਹਦਾ ਇੱਕ ਘੰਟਾ ਪੂਰਾ ਹੋ ਜਾਂਦਾ।
ਓਕੇ ਜੀ, ਓਕੇ ਓਕੇ।
ਆ ਲਿਖ ਲਿਖਿਆ ਹੁੰਦਾ ਨਾ ਟਾਈਮ ਪਝੱਤਰ, ਤੇ ਇੱਥੇ ਡੇਢ ਸੌ ਹੋ ਜਾਂਦਾ ਇੱਥੇ ਫਸਟ ਪਹਿਲੇ ਨੰਬਰ ਤੋਂ।
ਹੂੰ। ਠੀਕ ਹੈ ਜੀ, ਠੀਕ ਹੈ। ਹੋਰ ਕੌਣ ਕੌਣ ਆ ਜੀ ਲਾਈਵ 'ਚ?
ਬਸ ਦੋ ਕੁ ਮਿੰਟ ਦੀ ਹੋਰ ਲਾਈਵ ਆ, ਫਿਰ ਆਪਾਂ ਵੀ ਆਪਾਂ ਨੇ ਵੀ ਫਿਰ ਗੁੱਡ ਨਾਈਟ ਕਰੇ ਦੇਣੀ ਵੀਰ ਜੀ।
ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਛਪੰਜਾ ਹੋ ਗਏ, ਚਾਰ ਮਿੰਟ ਰਹਿ ਗਏ ਜੀ। ਉਸ ਤੋਂ ਬਾਅਦ ਆਪਾਂ।
ਫੋਨ।
ਕਿਆ?
ਅਸੀਂ
ਹੂੰ ਆ ਕੀ ਕਰਤਾ? ਹਾਂ, ਬਲੌਕ ਹੋ ਗਿਆ।
ਨਹੀਂ ਨਹੀਂ।
ਐਵੇਂ ਦਿਮਾਗ ਬਹੁਤਾ ਚਲਾਈ ਜਾਂਦੀ ਹੈ ਆਪਣਾ। ਉਹ ਦੇਖ ਤਾਂ ਕੁਐਸਚਨ ਮਾਰਕ ਨਹੀਂ ਆ ਗਿਆ ਉਹਦੇ।
ਕਿਆ ਹੋਇਆ?
ਹਾਂ।
ਮਿੱਤੋਂ ਆਪੇ ਹੱਥ ਲੱਗ ਗਿਆ, ਰੁਕ ਜਾਓ।
ਆਪੇ ਲੱਗ ਗਿਆ, ਨਹੀਂ ਲੱਗ ਗਿਆ।
ਦੋ ਮਿੰਟ, ਦੋ ਮਿੰਟ, ਦੋ ਮਿੰਟ।
ਤੈਨੂੰ ਨਹੀਂ ਪਤਾ ਲੱਗਾ ਕੱਢਣਾ ਤਾਂ।
ਪਤਾ ਨਹੀਂ ਕਿਆ ਹੋ ਗਿਆ। ਠੀਕ ਆ।
ਇਹਦੇ ਹੱਥ ਮਾਰਤਾ ਮੈਂ।
ਨਹੀਂ ਨਹੀਂ, ਹੁਣ ਠੀਕ ਆ।
ਪੈਨ ਤੇ।
ਹੁਣ ਠੀਕ ਆ, ਬੰਦ ਕਰ ਦੋ, ਹੱਥ ਲੱਗ ਗਿਆ ਹੁੰਦਾ। ਚਲੋ ਹੁਣ ਬਾਹਰ ਕਰ ਦੋ।
ਹਮ, ਜੇ ਅਸੀਂ ਇੱਕ ਘੰਟੇ ਚਲਾਵਾਂਗੇ ਤਾਂ ਡੇਢ ਸੌ ਪੁਆਇੰਟ ਸਾਡਾ ਹੋਊਗਾ ਜੀ। ਓਕੇ ਜੀ, ਓਕੇ, ਠੀਕ ਹੈ ਜੀ, ਠੀਕ ਹੈ।
ਸਰ, ਤੁਹਾਡਾ ਕਿੰਨਾ ਹੋਇਆ ਹਜੇ? ਹਾਂਜੀ ਹਾਂ, ਇਹ ਤਾਂ ਮੈਨੂੰ ਉਹਨਾਂ ਭਰਾ ਨੇ ਦੱਸਿਆ ਸੀ। ਚਲੋ ਇਹ ਫਿਰ ਦੁਬਾਰਾ ਵੀ ਲੱਗੀ ਹੈ ਨਾ ਹਨਾ।
ਹੂੰ। ਉਹ
ਭਰਾ ਜੀ, ਹੁਣ ਡੇਢ ਸੌ ਤੁਸੀਂ ਕਰਕੇ ਜਾਇਆ ਕਰਿਓ। ਅੱਛਾ, ਹੁਣ ਤਾਂ ਚਲੋ ਕੱਟ ਹੋ ਗਿਆ।
ਕੱਟ ਜਾਣ ਕਰਕੇ ਚੱਕਰ ਪੈ ਗਿਆ ਨਾ ਉਧਮ, ਨਹੀਂ ਤਾਂ ਹੋ ਜਾਣਾ ਸੀ ਡੇਢ ਸੌ ਸਾਰਿਆਂ ਦਾ।
ਬਾਕੀ ਪਤਾ ਨਹੀਂ ਹਜੇ ਸਾਨੂੰ ਇੰਨਾ ਪਤਾ ਵੀ ਨਹੀਂ ਲੱਗਦਾ।
ਹੂੰ।
ਹੁਣ ਇੱਕ ਭਰਾ ਨੇ ਵਿਚਾਰੇ ਨੂੰ ਕਰਿਆ ਤਾਂ ਮੇਰੇ ਤੋਂ ਹੱਥ ਹੁੱਥ ਲੱਗ ਗਿਆ ਸੀ, ਉਹ ਪਿੰਨ ਜੇ ਉੱਪਰ ਲੱਗ ਗਿਆ, ਉਹ ਪਤਾ ਨਹੀਂ ਕਿਆ ਹੋ ਗਿਆ ਸੀ।
ਚਲੋ ਠੀਕ ਹੈ ਜੀ, ਹੁਣ ਸਭ ਦਾ ਜਾਣ ਦਾ ਟਾਈਮ ਹੋ ਗਿਆ ਜੀ ਸੌਣ ਦਾ।
ਭਰਾ ਪ੍ਰੀਤ ਜੀ, ਤੁਸੀਂ ਵੀ ਗੁੱਡ ਨਾਈਟ ਹੋ ਜਾਓ, ਬਾਏ ਕਰ ਲਓ।
ਸਾਰਿਆਂ ਨੂੰ ਗੁੱਡ ਨਾਈਟ। ਧੰਨਵਾਦ ਜੀ ਸਾਰਿਆਂ ਦਾ। ਕੱਲ੍ਹ ਨੂੰ ਆਪਾਂ ਫੇਰ ਮਿਲਾਂਗੇ। ਬਾਏ।